ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਆਹ ਦੇਖੋ ਜੀ, ਏਕਮਵੀਰ ਹਜੇ ਥਾਈਂ ਸੁੱਤਾ ਪਿਆ ਵਾ ਜੀ। ਏਕਮਵੀਰ ਨੂੰ ਉਠਾਲ ਕੇ ਫਿਰ ਅਸੀਂ ਚੱਲਦੇ ਆ ਉਧਰਲੇ ਘਰੇ ਡੰਗਰਾਂ ਵਿੱਚ। ਏਕਮਵੀਰ, ਏਕਮਵੀਰ ਵੀਰੇ ਉੱਠੋ। ਆਹ ਦੇਖੋ ਜੀ, ਏਕਮਵੀਰ ਪੀ ਰਿਹਾ ਚਾਹ, ਮੂੰਹ ਮਾਂਹ ਧੋ ਕੇ, ਬੁਰਸ਼ ਬੁਰਸ਼ ਕਰਕੇ।
ਜੀ ਹੁਣ ਅਸੀਂ ਚੱਲਾਂਗੇ ਉੱਧਰਲੇ ਘਰ ਨੂੰ। ਤੇ ਹੁਣ ਸਾਰੀ ਚਾਹ ਪੀ ਲਈ ਆ। ਤੁਹਾਨੂੰ ਬਹੁਤ ਬਹੁਤ ਗੁੱਡ ਮਾਰਨਿੰਗ। ਤੇ ਅਸੀਂ ਉੱਧਰਲੇ ਘਰੇ ਮੁਰਗੇ ਮੁਰਗੇ ਬੱਕਰੇ ਬੱਕਰੇ ਖੋਲ੍ਹ ਆਂਦੇ ਆ। ਚਲੋ ਜੀ, ਅੱਜ ਚੱਲੀਏ ਉੱਧਰਲੇ ਘਰ ਨੂੰ। ਜੀ ਸਾਰੇ ਫੋਲੋ ਫੁੱਲੋ ਜ਼ਰੂਰ ਕਰਿਆ ਕਰੋ ਸਾਨੂੰ।
ਕੀ ਖੜੀ ਆ ਚੰਨੋ, ਧੰਨੋ ਤੇ ਏਕਮ। ਆ ਜੀ ਸਾਡੇ ਬਠੋਰਿਆਂ ਦਾ ਨਾਮ ਆ। ਇੱਕ ਹੈਗੀ ਆ ਚੰਨੋ ਤੇ ਇੱਕ ਹੈਗੀ ਆ ਧੰਨੋ।
ਜੀ ਤੁਸੀਂ ਕਮੈਂਟਾਂ ਵਿੱਚ ਨਹੀਂ ਨਾਂ ਦੱਸਿਆ, ਅਸੀਂ ਖੁਦ ਹੀ ਰੱਖਦੇ ਇਹਨਾਂ ਦਾ ਚੰਨੋ ਧੰਨੋ ਨਾਮ। ਆ ਜੀ ਸਾਡਾ ਗੇਟ ਖੁੱਲ੍ਹਾ ਰਹਿ ਗਿਆ, ਅਸੀਂ ਮੁਰਗੇ ਆ ਗਏ ਬਾਹਰ। ਤੇ ਗਾਈਆਂ ਨੂੰ ਹੁਣ ਅਸੀਂ ਨਵ੍ਹਾਉਣ ਲੱਗੇ ਆ। ਤੇ
ਉਹ ਖੜੀ ਆ ਜੀ ਸਾਡੀ ਲਾਡੋ, ਹਣੀ ਤੇ ਬਣੀ। ਇਹ ਸਾਡਾ ਕੱਟੀਆਂ ਦਾ ਨਾਮ ਆ ਜੀ। ਉਹ ਵੱਡੀ ਵਾਲੀ ਹਣੀ ਤੇ ਛੋਟੀ ਵਾਲੀ ਬਣੀ। ਆ ਜੀ ਸਾਡੀ ਖੜੀ ਆ ਲਾਡੋ। ਆ ਵਿੱਚ ਹੀ ਸਾਡੇ ਜੀ ਮੁਰਗੇ ਭੱਜੀ ਜਾਂਦੇ ਆ। ਦੇਖੋ ਜੀ, ਏਕਮ ਨਵ੍ਹਾਉਣ ਲੱਗਿਆ ਹੋਇਆ ਹੁਣ ਸਾਡੀ ਲਾਡੋ ਨੂੰ।
ਆ ਦੇਖੋ ਜੀ, ਉਹ ਮੂੰਹ ਨਹੀਂ ਧਵਾਉਂਦੀ ਹੁੰਦੀ, ਉਹਦੀ ਨਖਰੀ ਆ, ਉਹਦੇ ਧੱਕੇ ਨਾਲ ਮੂੰਹ ਧੋਣਾ ਪੈਂਦਾ ਵਾ ਜੀ। ਹੁਣ ਇਹਨੂੰ ਆਪਾਂ ਚੌਂਕੜੀ ਚੌਂਕੜੀ ਕਰ ਦੇਣਾ ਵਾ। ਨਾਲ ਹੀ ਅਸੀਂ ਖੁਦ ਨਹਾ ਲੈਣਾ। ਇੱਧਰ ਆਇਆ, ਇੱਧਰ। ਆ ਦੇਖੋ ਜੀ, ਮੂੰਹ ਤੇ ਪਾਣੀ ਇਹਨੇ ਪਵਾਉਣਾ ਨਹੀਂ ਜੀ। ਹਾਂਜੀ, ਮੈਂ ਲੱਗਿਆ ਨਹਾਉਣ, ਫਿਰ ਜੀ ਜਾਊਂਗਾ ਮੈਂ ਗੁਰਦੁਆਰੇ। ਤੇ ਠੰਡਾ ਠੰਡਾ ਪਾਣੀ ਆ, ਤੇ ठंडे ठंडे पानी में नहाना चाहिए, गर्मी है।
ਅੱਜ ਹੈਗਾ ਜੀ ਸੰਗਰਾਂਦ ਦਾ ਦਿਹਾੜਾ, ਇਸ ਲਈ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਸੀਗੇ ਜੀ। ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਗੁਰਦੁਆਰੇ ਆ ਕੇ ਅਸੀਂ ਖਾਧੀ ਰੋਟੀ, ਹੁਣ ਕਰਨ ਲੱਗੇ ਆ ਅਸੀਂ ਸਟੱਡੀ। ਮੇਰਾ ਪੇਪਰ ਹੈਗਾ ਜੀ ਹਿਸਟਰੀ ਦਾ।
ਮੇਰਾ ਹੈਗਾ ਜੀ ਮੈਥ ਦਾ। ਦੇਖੋ ਜੀ ਕਿੰਨਾ ਔਖਾ ਕੰਮ ਆ।
ਹੁਣ ਅਸੀਂ ਜੀ ਸਟੱਡੀ ਕਰਕੇ ਤੁਹਾਨੂੰ ਮਿਲਦੇ ਆ।
ਦੇਖਾਂਗੇ।
ਸਟੱਡੀ ਕਰਨ ਤੋਂ ਬਾਅਦ ਜੀ ਅਸੀਂ ਹੁਣ ਆ ਖੇਡਣ ਲੱਗੇ ਆ ਲੂਡੋ। ਸਾਨੂੰ ਲੱਗੀ ਸੀ ਭੁੱਖ ਜੀ। ਏਕਮ ਕਹਿੰਦਾ ਮੈਂ ਮੋਮੋਸ ਖਾਣੇ ਆ, ਮੈਂ ਕਿਹਾ ਮੈਂ ਸਮੋਸੇ ਖਾਣੇ ਆ। ਏਕਮ ਕਹਿੰਦਾ ਲੂਡੋ ਦਾ ਮੈਚ ਲਾ ਲਈਏ, ਜਿਹੜਾ ਜਿੱਤਿਆ ਉਹ ਖਾਊਗਾ ਆਪਦੀ ਫੇਵਰੇਟ ਫੇਵਰੇਟ ਚੀਜ਼। ਕੀ ਏਕਮ, ਕੀ ਖਾਣਾ?
ਮੋਮੋ।
ਮੈਂ ਖਾਊਂਗਾ ਸਮੋਸੇ। ਦੇਖਦੇ ਆ ਕਿਹੜਾ ਜਿੱਤਦਾ ਲੂਡੋ ਦੇ ਵਿੱਚ।
ਇੱਧਰ ਦੇਖੋ ਜੀ, ਲੂਡੋ ਦਾ ਮੈਚ ਚੱਲਦਾ, ਦੇਖਿਓ ਇਹਨੂੰ ਹਰਾਉਂਦਾ ਮੈਂ ਉਹਨੂੰ।
ਏਕਮ ਦਾ ਹੈਗਾ ਜੀ
ਬਲੂ ਕਲਰ।
ਮੇਰਾ ਰੈੱਡ। ਦੇਖਦੇ ਆ ਕਿਹੜਾ ਜਿੱਤਦਾ।
ਆਹ ਦੇਖੋ ਜੀ, ਮੈਂ ਹੁਣ ਜਿੱਤਣ ਵਾਲਾ ਵਾਂ ਤੇ ਏਕਮ ਰਿਹਾ ਹਾਰ, ਤੇ ਹੁਣ ਮੇਰੇ ਫੇਵਰੇਟ ਆਉਣਗੇ ਸਮੋਸੇ। ਆਹ ਦੇਖੋ ਜੀ, ਹੁਣ ਇਹ ਖਾਊਗਾ ਸਮੋਸੇ ਤੇ ਮੈਂ ਗਿਆ ਜਿੱਤ। ਕੀ ਖਾਓਗੇ ਵੀਰੇ ਤੁਸੀਂ? ਖਾਓਗੇ ਹੁਣ ਸਮੋਸੇ। ਕੋਈ ਆ ਗਏ ਮੇਰੇ ਫੇਵਰੇਟ ਸਮੋਸੇ ਆ ਗਏ ਬਈ, ਲੈ।
ਯਾਰ ਦੇ ਵਧੀਆ ਲੈਣ ਦੇ, ਭੁੱਖ ਵੀ ਬਹੁਤ ਲੱਗੀ ਹੋਈ ਹੈ।
ਚਾਰ ਲਿਆਂਦੇ ਸੀ ਸਮੋਸੇ, ਦੋ ਮੇਰੇ ਤੇ ਇੱਕ ਮੇਰੀ ਮੰਮੀ ਦਾ ਤੇ ਇੱਕ ਇਹਦਾ। ਚਾਰ ਸਮੋਸੇ ਆਈ, ਦੋ ਮੇਰੇ ਆ ਤਾਂ ਕਿਉਂਕਿ ਮੈਂ ਜਿੱਤਿਆ ਸੀ। ਇਹਦਾ ਇੱਕ ਹੀ ਆ ਜੀ, ਇਹਦਾ ਇੱਕ।
ਦੂਜੇ ਤੇ ਆਏ ਸੀ ਮੈਂ।
ਹੁਣ ਅਸੀਂ ਆ ਗਏ ਜੀ ਦੁਪਹਿਰ ਦੀ ਸੰਨੀ ਕਰਨ ਡੰਗਰਾਂ ਦੀ। ਆਹ ਨਮਾ ਕੇ ਇੱਥੇ ਬੰਨ੍ਹਤੀ ਸੀ ਸ਼ੈੱਡ ਥੱਲੇ ਹੀ। ਹੁਣ ਅਸੀਂ ਕਰਾਂਗੇ ਉੱਧਰ।
ਤੇ ਆਹ ਦੇਖੋ ਜੀ, ਖੁੱਲ ਗਿਆ ਮੁਰਗੇ ਤੇ ਆਹ ਦੇਖੋ ਜੀ, ਝੰਗੋ ਤੇ ਢੰਗੋ ਫਿਰਦੀਆਂ। ਤੇ ਜੀ ਅੱਜ ਦੇਖਦੇ ਆ ਕਿੰਨੇ ਕੁ ਅੰਡੇ ਆਉਣਗੇ। ਆਹ ਦੇਖੋ ਜੀ, ਸਾਡੀਆਂ ਬੱਕਰੀਆਂ ਸੋਹਣੀਆਂ ਸੋਹਣੀਆਂ ਮੋਹਣੀਆਂ ਮੋਹਣੀਆਂ। ਤੇ ਦੇਖੋ ਜੀ, ਮੁਰਗੇ ਵੀ ਬਾਂਗਾਂ ਦੇਣ ਲੱਗ ਗਏ।
ਸਾਡੀ ਸੀਗੀ ਫਰਿੱਜ ਖਰਾਬ, ਵੀਰਾ ਹੁਣ ਫਰਿੱਜ ਠੀਕ ਕਰਦਾ ਵਾ। ਵੇਖੋ, ਕੱਲਾ ਕੱਲਾ ਪੁਰਜਾ ਖੋਲਿਆ ਪਿਆ ਜੀ ਵੀਰੇ ਨੇ।
ਜੀ ਹੁਣ ਅਸੀਂ ਬਣਾਉਣ ਲੱਗੇ ਆ ਜੀ ਨਿੰਬੂ ਪਾਣੀ। ਇਹ ਦੇਖੋ ਜੀ, ਕਰ ਰਹੇ ਆ।
ਮਾਰ ਕੇ ਘੋਲ, ਮਾਰ ਕੇ।
ਮਾਰ ਕੇ ਘੋਲ ਰਹੇ ਆ।
ਸਾਡਾ ਹੀ ਬਣ ਕੇ ਤਿਆਰ ਹੋ ਗਿਆ ਸੀ ਨਿੰਬੂ ਪਾਣੀ।
ਪਾਇਆ ਥੱਲਾ।
ਨਿੰਬੂ ਪਾਣੀ ਦੇਖਣ ਨੂੰ ਤਾਂ ਬਹੁਤ ਸਵਾਦ ਲੱਗਦਾ, ਬਾਕੀ ਤੁਹਾਨੂੰ ਪੀ ਕੇ ਦੱਸਦੇ ਆ।
ਜੀ ਪੀ ਸਾਤੋਂ ਹੁੰਦਾ ਨਹੀਂ, ਪਹਿਲਾਂ ਅਸੀਂ ਬਹੁਤ ਪੀ ਲਿਆ ਸੀਗਾ।
ਬਹੁਤ ਟੇਸਟੀ ਬਣਿਆ ਵਾ ਜੀ ਨਿੰਬੂ ਪਾਣੀ। ਉਹ ਦੇਖੋ ਜੀ, ਉਹ ਦੁਬਾਰਾ ਪੜਨ ਲਾਇਆ ਵਾ।
ਜੀ ਮੈਂ ਪਹਿਲਾਂ ਪੜ੍ਹਿਆ ਨਹੀਂ ਸੀਗਾ ਕਿਉਂਕਿ ਮੰਮੀ ਸੌ ਗਈ ਸੀ। ਆਪਾਂ ਚੱਕ ਲਿਆ ਮੋਬਾਈਲ ਤੇ ਜੀ ਹੁਣ ਮੰਮੀ ਕਹਿੰਦੀ ਪੜ੍ਹ ਦੇ, ਛਿੱਤਰ ਪੈਣਗੇ, ਆਪਾਂ ਪੈ ਗਏ ਪੜ੍ਹਨ। ਕੋਈ ਨਹੀਂ, ਮੰਮੀ ਨੂੰ ਸਾੜ ਹੋਣਾ ਤਾਂ ਬਸ ਆਪਾਂ ਭੱਜ ਜਾਣਾ ਜੀ।
ਸ਼ਾਮ ਨੂੰ ਪਹੁੰਚੇ ਅਸੀਂ ਗਰਾਊਂਡ ਦੇ ਵਿੱਚ ਕ੍ਰਿਕਟ ਖੇਡਣ ਲਈ। ਇੱਥੇ ਹੀ ਸਾਡਾ ਬਲੌਗ ਖਤਮ ਹੁੰਦਾ ਹੈ। ਤੁਹਾਡਾ ਬਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ।